ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, Education Hub, Ambe Institute Mansa ਤੇ ਪਟਿਆਲਾ। ਬੱਚੇ, ਅੱਜ ਅਸੀਂ ਗੱਲ ਕਰਾਂਗੇ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਨੋਟਸ ਬਾਰੇ ਬੇਟਾ, ਨੋਟਿਸ ਬਾਰੇ, ਜਿਹੜਾ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸਿਜ਼ ਫਰੀਦਕੋਟ ਵੱਲੋਂ ਅੱਜ ਕੱਢਿਆ ਗਿਆ ਹੈਗਾ ਵੀ ਜਿਹੜਾ ਅੱਜ ਐਗਜ਼ਾਮ ਹੋਣਾ ਸੀ 7/9/2024 ਨੂੰ ਅਤੇ ਇੱਕ ਐਗਜ਼ਾਮ ਹੋਣਾ ਸੀ ਕੱਲ੍ਹ 8/9/2024 ਨੂੰ, ਇਹ ਕੈਂਸਲ ਕਰ ਦਿੱਤਾ ਗਿਆ ਹੈਗਾ। ਇਹਦੇ ਆਪਾਂ ਪੂਰੇ ਅੱਜ ਮੈਂ ਇਹਦੇ ਬਾਰੇ ਜਾਣਕਾਰੀ ਦੇਵਾਂਗਾ, ਇਹ ਕੈਂਸਲ ਕਿਉਂ ਹੋਇਆ ਹੈਗਾ ਅਤੇ ਹੁਣ ਐਗਜ਼ਾਮ ਕਦੋਂ ਹੋਏਗਾ। ਇਸ ਕਰਕੇ ਐਂਡ ਤੱਕ ਵੀਡੀਓ 'ਤੇ ਜ਼ਰੂਰ ਬਣੇ ਰਹੀਓ ਅਤੇ ਜੇਕਰ ਤੁਸੀਂ ਮੇਰੇ ਚੈਨਲ ਨੂੰ Education Hub ਅੰਬੇ ਇੰਸਟੀਚਿਊਟ ਮਾਨਸਾ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਬੱਚੇ, ਕਾਫੀ ਬੱਚਿਆਂ ਦੇ ਮੇਰੇ ਕੋਲ ਫੋਨ ਆ ਰਹੇ ਸੀਗੇ ਪਹਿਲਾਂ ਵੀ ਕਿ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸਜ਼ ਨੇ ਪੇਪਰ ਨੂੰ ਬਹੁਤ ਜਲਦੀ ਹੀ ਕੰਡਕਟ ਕਰ ਦਿੱਤਾ ਹੈਗਾ ਅਤੇ ਬੱਚੇ ਕਹਿ ਰਹੇ ਸੀਗੇ ਵੀ ਸਾਡੀ ਤਿਆਰੀ ਨਹੀਂ ਹੋਈ ਸਰ, ਬਹੁਤ ਜਲਦੀ ਸਾਨੂੰ ਟਾਈਮ ਨਹੀਂ ਮਿਲਿਆ। ਤਾਂ ਮੈਂ ਹਰੇਕ ਬੱਚੇ ਨੂੰ ਇੱਕ ਹੌਸਲਾ ਦਿੰਦੇ ਹੋਏ ਇਹ ਕਹਿੰਦਾ ਸੀਗਾ ਕਿ ਜੇ ਤੁਹਾਡੀ ਤਿਆਰੀ ਹਰੇਕ ਬੱਚੇ ਦੀ, ਤੁਹਾਨੂੰ ਥੋੜ੍ਹਾ ਮੌਕਾ ਮਿਲਿਆ, ਤਾਂ ਜਿੰਨੇ ਵੀ ਬੱਚਿਆਂ ਨੇ ਪੇਪਰ ਦੇਣਾ ਹੈਗਾ ਉਹਨਾਂ ਨੂੰ ਸੇਮ ਮੌਕਾ ਮਿਲਿਆ ਜਿੰਨਾ ਕੁ ਤੁਹਾਨੂੰ ਮਿਲਿਆ। ਤਾਂ ਜਿੰਨੇ ਸਮੇਂ ਦੇ ਵਿੱਚ ਤੁਸੀਂ ਤਿਆਰੀ ਕੀਤੀ ਹੈ, ਉਨੇ ਸਮੇਂ ਦੇ ਵਿੱਚ ਹੀ ਸਾਰੇ ਬੱਚਿਆਂ ਨੇ ਤਿਆਰੀ ਕੀਤੀ ਹੈ। ਇਸ ਕਰਕੇ ਜੋ ਬੱਚੇ ਮੇਰੇ ਕੋਲ ਕੋਚਿੰਗ ਲੈ ਰਹੇ ਸੀਗੇ ਹੁਣ ਵੀ, ਅਤੇ ਉਹਨਾਂ ਦੀ ਕੋਚਿੰਗ ਲਗਾਤਾਰ ਉਵੇਂ ਹੀ ਚੱਲਣੀ ਹੈ ਜਿਵੇਂ ਪਹਿਲਾਂ ਚੱਲ ਰਹੀ ਸੀ। ਜੋ ਬੱਚੇ ਮੇਰੇ ਕੋਲ ਕੋਚਿੰਗ ਲੈ ਰਹੇ ਸੀਗੇ ਅਤੇ ਉਹ ਬੱਚੇ ਕਹਿ ਰਹੇ ਸੀ ਸਾਨੂੰ ਬਹੁਤ ਸਮਾਂ ਘੱਟ ਮਿਲਿਆ, ਪਰ ਫਿਰ ਵੀ ਮੈਂ 5-7 ਦਿਨ ਜਿੰਨਾ ਸਮਾਂ ਸਾਨੂੰ ਮਿਲਿਆ ਉਸ ਦੇ ਵਿੱਚ ਕਾਫੀ ਅੱਛਾ ਉਹਨਾਂ ਬੱਚਿਆਂ ਨੂੰ ਮੈਂ ਕਰਵਾਇਆ। ਅਤੇ ਹੁਣ ਚਲੋ ਪਰਮਾਤਮਾ ਦੀ ਕਿਰਪਾ ਨਾਲ ਥੋੜ੍ਹਾ ਜਿਹਾ ਸਮਾਂ ਵੱਧ ਮਿਲਿਆ ਹੈਗਾ। ਅਸੀਂ ਜਿਹੜਾ ਹੁਣ ਸਮਾਂ ਮਿਲਿਆ, ਠੀਕ ਹੈ, ਮੈਂ ਇਹ ਮੰਨਦਾ ਜ਼ਰੂਰ ਹਾਂ ਕਈ ਬੱਚਿਆਂ ਜਿਨ੍ਹਾਂ ਨੇ ਹੁਣ ਪ੍ਰੈਪਰੇਸ਼ਨ 2-3 ਦਿਨ ਲਗਾਤਾਰ ਜੱਚ ਕੇ ਕੀਤੀ ਸੀ, ਡੇ ਨਾਈਟ ਇੱਕ ਕੀਤਾ ਸੀ, ਉਹਨਾਂ ਦੇ ਮਨਾਂ ਦੇ ਵਿੱਚ ਥੋੜ੍ਹੀ ਜਿਹੀ ਮਾਯੂਸੀ ਵੀ ਜ਼ਰੂਰ ਹੈਗੀ ਹੈਗੀ ਕਿਉਂਕਿ ਪੇਪਰ ਕੈਂਸਲ ਹੋ ਜਾਣਾ। ਕਈ ਬੱਚੇ ਬੇਟਾ ਮੈਨੇ ਦੇਖਿਆ, ਵੀਡੀਓ ਦੇਖ ਰਿਹਾ ਸੀਗਾ ਜਿਹੜੀ ਮੈਂ ਤੁਹਾਨੂੰ ਹੁਣ ਇਸ ਦੇ ਉੱਪਰ ਐਂਡ ਦੇ ਉੱਪਰ ਦਿਖਾਊਂਗਾ ਵੀ ਹਾਂ ਕਾਫੀ ਬੱਚਿਆਂ ਨੇ ਜਿਹੜਾ ਸੈਂਟਰ ਦੇ ਵਿੱਚ ਚਲੇ ਗਏ ਸੀਗੇ। ਦੇਖੋ, ਕੋਈ ਬੱਚਾ ਕਿਤੋਂ ਮੁਕਤਸਰ ਤੋਂ ਜਾ ਰਿਹਾ ਪਟਿਆਲੇ ਨੂੰ, ਕੋਈ ਬੱਚਾ ਮੁਕਤਸਰ ਤੋਂ ਲੁਧਿਆਣੇ ਨੂੰ ਜਾ ਰਿਹਾ। ਉਹਨਾਂ ਦੇ ਮਨਾਂ ਦੇ ਵਿੱਚ ਹਰੇਕ ਬੱਚੇ ਕੋਲ ਉਨੀ ਪੇਮੈਂਟ ਨਹੀਂ ਹੁੰਦੀ ਵੀ ਆਪਾਂ ਇੰਨਾ ਸਫ਼ਰ ਕਰਕੇ ਜਾਈਏ। ਅਤੇ ਬਾਕੀ ਫਿਰ ਸਾਰੇ ਹੀ ਬੱਚੇ ਬੇਰੁਜ਼ਗਾਰ ਨੇ। ਬੇਰੁਜ਼ਗਾਰ ਹੋਣ ਦੇ ਨਾਤੇ ਹਰੇਕ ਬੱਚੇ ਨੂੰ ਬੇਟਾ ਵੀ ਕੋਈ ਸਰਕਾਰ ਵੱਲੋਂ ਫਰੀ ਬੱਸ ਸਰਵਿਸ ਤਾਂ ਦਿੱਤੀ ਨਹੀਂ ਜਾਂਦੀ ਵੀ ਬੱਚਾ ਪੇਪਰ ਦੇ ਕੇ ਮੁੜ ਆਵੇ।
ਅਤੇ ਇਸ ਕਰਕੇ ਬੇਟਾ ਹਰੇਕ ਬੱਚਾ ਜਿਹੜਾ ਪੇਪਰ ਦੇਣ ਗਿਆ ਸੀਗਾ ਅਤੇ ਉਹਨੂੰ ਥੋੜ੍ਹੀ ਜਿਹੀ ਮਾਯੂਸੀ ਦਾ ਸਾਹਮਣਾ ਕਰਨਾ ਪਿਆ। ਤਾਂ ਜੋ ਬੱਚਿਆਂ ਦਾ ਪੇਪਰ ਕੱਲ੍ਹ ਹੈਗਾ, 8 ਤਰੀਕ ਨੂੰ ਹੋਣਾ ਸੀਗਾ, ਉਹਨਾਂ ਨੂੰ ਚਲੋ ਥੋੜ੍ਹੀ ਜਿਹੀ ਰਾਹਤ ਮਿਲੀ ਇਸ ਕਰਕੇ, ਕਿਉਂਕਿ ਪੇਪਰ ਅੱਜ ਹੀ ਕੈਂਸਲ ਅਨਾਊਂਸ ਕਰ ਦਿੱਤਾ ਗਿਆ। ਅਤੇ ਇਸ ਕਰਕੇ ਬੱਚੇ, ਜਿਹੜੇ ਬੱਚਿਆਂ ਨੂੰ ਹੁਣ ਸਮਾਂ ਮਿਲਿਆ ਗਾ, ਮਾਯੂਸ ਹੋਣ ਦੀ ਲੋੜ ਨਹੀਂ। ਜੋ ਸਮਾਂ ਮਿਲਿਆ, ਇਸ ਸਮੇਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਤੁਸੀਂ ਸਾਰੀ ਆਪਣੀ ਤਿਆਰੀ ਨੂੰ ਲਗਾਤਾਰ ਕੰਟੀਨਿਊਟੀ ਦੇ ਵਿੱਚ ਕਰਨੀ ਹੈਗੀ ਅਤੇ ਬਿਲਕੁਲ ਨਾਰਾਜ਼ ਹੋਣ ਦੀ ਲੋੜ ਨਹੀਂ ਹੈ। ਤਿਆਰੀ ਕਰਦੇ ਰਹੋ ਲਗਾਤਾਰ, ਕੋਈ ਉਹ ਨਹੀਂ ਕਰਨਾ ਗਾ, ਟੈਨਸ਼ਨ ਨਹੀਂ ਲੈਣੀ ਗੀ। ਜਿੰਨਾ ਸਮਾਂ ਮਿਲਿਆ ਗਾ, ਉਨੇ ਸਮੇਂ ਨੂੰ ਤੁਸੀਂ ਗੌਰ ਨਾਲ ਤਿਆਰੀ ਹੁਣ ਲਗਾਤਾਰ ਲੱਗ ਜਾਓ, ਕਿਉਂਕਿ ਪੇਪਰ ਬਹੁਤ ਹੀ ਜਲਦੀ ਕੰਡਕਟ ਕੀਤਾ ਜਾਊਗਾ। ਆਪਾਂ ਇਹ ਵੀ ਨਹੀਂ ਕਹਿ ਸਕਦੇ ਵੀ ਪੇਪਰ ਤੁਹਾਡਾ ਇੱਕ ਮਹੀਨੇ ਨੂੰ ਹੋਊਗਾ, 2 ਮਹੀਨਿਆਂ ਨੂੰ ਹੋਊਗਾ। ਹੋ ਸਕਦਾ ਪੇਪਰ ਹੈ ਜਿਹੜਾ ਉਹ 10 ਦਿਨਾਂ ਦੇ ਵਿੱਚ ਵਿੱਚ ਹੋ ਜਾਵੇ। ਪਰ ਮੇਰੀ ਇੱਕ ਜ਼ਰੂਰ ਇਹ ਬਾਬਾ ਫਰੀਦ ਯੂਨੀਵਰਸਿਟੀ ਵਾਲਿਆਂ ਨੂੰ ਵੀ ਇੱਕ ਰਿਕੁਐਸਟ ਇਹ ਮੰਨ ਸਕਦੇ ਹੈਗੇ ਵੀ ਜਿਹੜਾ ਪੇਪਰ ਜਿਸ ਤਰ੍ਹਾਂ ਪਹਿਲਾਂ ਆਫਲਾਈਨ ਵੇ ਦੇ ਵਿੱਚ ਹੁੰਦਾ ਸੀਗਾ, ਉਹ ਜ਼ਿਆਦਾ ਬੈਟਰ ਸੀਗਾ CBT ਨਾਲੋਂ, ਕੰਪਿਊਟਰ ਬੇਸਡ ਟੈਸਟ ਨਾਲੋਂ, ਕਿਉਂਕਿ ਕਾਫੀ ਬੱਚਿਆਂ ਦੀਆਂ ਮੇਰੇ ਕੋਲ ਕੁਆਰੀਜ਼ ਵੀ ਆ ਰਹੀਆਂ ਸੀਗੀਆਂ ਵੀ ਸਰ, ਜਿੰਨਾ ਬੱਚਿਆਂ ਨੂੰ ਕੰਪਿਊਟਰ ਹੀ ਨਹੀਂ ਚਲਾਉਣਾ ਆਉਂਦਾ ਤਾਂ ਅਸੀਂ ਪੇਪਰ ਕਿਵੇਂ ਦੇਵਾਂਗੇ? ਪਰ ਫਿਰ ਵੀ ਮੈਂ ਉਹਨਾਂ ਬੱਚਿਆਂ ਨੂੰ ਇਹ ਕਹਿ ਰਿਹਾ ਸੀਗਾ ਕਿ ਪੇਪਰ ਹੈ ਜਿਹੜਾ, ਆਪਾਂ ਮੋਬਾਈਲ ਵੀ ਤਾਂ ਚਲਾ ਹੀ ਰਹੇ ਹਾਂ ਅੱਜ ਦੇ ਯੁੱਗ ਦੇ ਵਿੱਚ, ਤਾਂ ਕੰਪਿਊਟਰ ਦੇ ਵਿੱਚ ਕੋਈ ਬਾਹਲੀ ਵੱਡੀ ਉਹ ਨਹੀਂ ਹੈ, ਕਿਉਂਕਿ ਕੰਪਿਊਟਰ ਦੇ ਵਿੱਚ ਵੀ ਤੁਸੀਂ ਉਹ ਜਿਹੜਾ ਹੈਗਾ ਟਿਕ ਕਰਨਾ ਹੈਗਾ ਕੁਐਸਚਨ ਨੂੰ। ਬਾਕੀ ਤੁਹਾਨੂੰ ਐਗਜ਼ਾਮੀਨੇਸ਼ਨ ਸੈਂਟਰ ਦੇ ਵਿੱਚ ਤੁਹਾਡਾ ਜਿਹੜਾ ਇਨਵੈਸਟੀਗੇਟਰ ਹੋਏਗਾ, ਇਨਵੀਜੀਲੇਟਰ ਹੋਏਗਾ, ਉਹ ਤੁਹਾਨੂੰ ਸਾਰੀ ਚੀਜ਼ ਦੱਸੇਗਾ। ਇਨਵੀਜੀਲੇਟਰ ਤੁਹਾਨੂੰ ਸਾਰੀ ਚੀਜ਼, ਉਸ ਤੋਂ ਵੀ ਤੁਸੀਂ ਜਾਣਕਾਰੀ ਲੈ ਸਕਦੇ ਹੋ। ਕੋਈ ਇਹੋ ਜਿਹੀ ਗੱਲ ਨਹੀਂ ਵੀ ਤੁਹਾਨੂੰ ਪੇਪਰ ਦੇ ਵਿੱਚ ਪ੍ਰੋਬਲਮ ਨਹੀਂ ਆਊਗੀ। ਪਰ ਜਿਸ ਤਰ੍ਹਾਂ ਅੱਜ ਹੋਇਆ ਸੈਂਟਰ ਦੇ ਵਿੱਚ, ਬਹੁਤ ਮਾੜਾ ਹੋਇਆ, ਕਿਉਂਕਿ ਸਰਵਰ ਡਾਊਨ ਹੋ ਗਏ ਸੀਗੇ। ਸਰਵਰ ਡਾਊਨ ਹੋਣ ਦੇ ਕਾਰਨ ਪੇਪਰ ਕੈਂਸਲ ਕਰਨਾ ਪਿਆ, ਟੈਕਨੀਕਲ ਐਰਰ ਆ ਗਈ, ਇਸ ਕਰਕੇ ਪੇਪਰ ਕੈਂਸਲ ਹੋਇਆ ਹੈਗਾ। ਅਤੇ ਬਹੁਤ ਹੀ ਜਲਦੀ ਪੇਪਰ ਹੈ ਜਿਹੜਾ ਉਹ ਅੱਗੇ ਡੇਟ ਅਨਾਊਂਸ ਕਰ ਦਿੱਤੀ ਜਾਏਗੀ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸ ਵੱਲੋਂ 120 ਪੋਸਟਾਂ ਦੇ ਲਈ। ਇਸ ਕਰਕੇ ਤੁਸੀਂ ਹੁਣ ਬੇਟਾ ਆਪਣੀ ਤਿਆਰੀ ਨੂੰ ਲੱਗ ਜਾਓ ਦੁਬਾਰੇ ਅਤੇ ਵੱਧ ਤੋਂ ਵੱਧ MCQ ਕਰਨ ਦੀ ਕੋਸ਼ਿਸ਼ ਕਰੋ ਅਤੇ ਥਿਊਰੀ ਪਾਰਟ ਜੇਕਰ ਤੁਹਾਨੂੰ ਆਉਂਦਾ ਹੋਊਗਾ ਤਾਂ ਤੁਸੀਂ MCQ ਬਣਾ ਲਓਗੇ। ਇਸ ਕਰਕੇ ਜੋ ਬੱਚਾ, ਹੁਣ ਵੀ ਮੈਂ ਕਹੂੰਗਾ, ਜੋ ਬੱਚਾ ਹਾਲੇ ਵੀ ਤੁਹਾਡੇ ਕੋਲ ਟਾਈਮ ਹੈਗਾ ਗਾ, 10 ਤੋਂ 15 ਦਿਨਾਂ ਦਾ ਟਾਈਮ ਹੈ, ਜੋ ਬੱਚਾ ਹਾਲੇ ਵੀ ਕੋਚਿੰਗ ਲੈਣਾ ਚਾਹੁੰਦਾ, ਔਨਲਾਈਨ ਕੋਚਿੰਗ ਲੈਣਾ ਚਾਹੁੰਦਾ ਜਾਂ ਨੋਟਸ ਲੈਣਾ ਚਾਹੁੰਦਾ, ਸਿਰਫ ਅਤੇ ਸਿਰਫ ਬੇਟਾ ਆਪਣੇ ਕੋਲ ਰੁਪੀ 1000 ਦੇ ਵਿੱਚ ਨੋਟਸ ਪਲੱਸ ਕੋਚਿੰਗ ਮੇਰੇ ਇੰਸਟੀਚਿਊਟ ਵੱਲੋਂ ਦਿੱਤੀ ਜਾ ਰਹੀ ਹੈ, ਤੁਸੀਂ ਲੈ ਸਕਦੇ ਹੋ। ਬਿਲਕੁਲ ਉਹ ਕਰਨਾ ਨਹੀਂ ਗਾ, ਘਬਰਾਉਣਾ ਨਹੀਂ ਗਾ ਅਤੇ ਜੇਕਰ ਤੁਸੀਂ ਕੋਚਿੰਗ ਲਓਗੇ ਤਾਂ ਤੁਹਾਡੀ ਤਿਆਰੀ ਅੱਛੀ ਹੋਏਗੀ। ਅਤੇ ਆਪਣੇ ਕੋਲ ਤੁਸੀਂ ਕੀ ਕਰਨਾ ਹੈਗਾ, 946 3623881, ਇਸ ਨੰਬਰ ਦੇ ਉੱਪਰ ਤੁਸੀਂ ਗੂਗਲ ਪੇ ਕਰਨਾ 1000 ਅਤੇ ਉਸ ਦੇ ਜਿਹੜੇ ਲਿੰਕ ਨੂੰ ਬੇਟਾ ਤੁਸੀਂ ਸ਼ੇਅਰ ਕਰ ਦੇਣਾ ਹੈਗਾ ਸਕਰੀਨਸ਼ੋਟ ਲੈ ਕੇ 9463079680 'ਤੇ। ਜੇਕਰ ਕੋਈ ਵੀ ਬੱਚਾ ਬੇਟਾ ਮੇਰੇ ਇੱਕ ਫ੍ਰੀ ਗਰੁੱਪ ਦੇ ਨਾਲ ਜੁੜਨਾ ਚਾਹੁੰਦਾ ਹੈ, ਜਿਹਦੇ ਵਿੱਚ ਮੇਰੇ ਇੰਸਟੀਚਿਊਟ ਵੱਲੋਂ ਫ੍ਰੀ ਕੋਚਿੰਗ ਵੀ ਦਿੱਤੀ ਜਾਂਦੀ ਹੈ, ਉਸ ਫ੍ਰੀ ਗਰੁੱਪ ਦੇ ਵਿੱਚ ਜੁੜਨਾ ਚਾਹੁੰਦਾ ਹੈ, ਤਾਂ ਵੀ ਤੁਸੀਂ ਮੇਰੇ 9463079680 ਗਰੁੱਪ ਦੇ ਨੰਬਰ 'ਤੇ ਮੈਸੇਜ ਕਰ ਸਕਦੇ ਹੋ, WhatsApp message ਕਰ ਸਕਦੇ ਹੋ। Thank you so much for watching my channel Education Hub Ambe Institute Mansa. Video ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋਗੇ ਤੇ ਨਾਲ ਨਾਲ ਹੁਣ ਤੁਸੀਂ ਜਿਹੜੀ ਅੱਜ ਦੀ ਵੀਡੀਓ ਹੈ, ਜਦੋਂ ਸੈਂਟਰ ਦੇ ਵਿੱਚ ਬੱਚੇ ਪਹੁੰਚੇ, ਉਹਨਾਂ ਨੂੰ ਪਤਾ ਲੱਗਿਆ ਪੇਪਰ ਕੈਂਸਲ ਹੋ ਗਿਆ, ਉਹ ਇਸ ਦੇ ਨਾਲ ਤੁਸੀਂ ਹੁਣ ਕੰਟੀਨਿਊਟੀ ਦੇ ਵਿੱਚ ਦੇਖੋਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਦੇ ਰਹੋ। Thank you so much.
ਸੀਗਾ ਬਠਿੰਡੇ ਐਸਐਸਡੀ ਕਾਲਜ, ਗਰਲਸ ਕਾਲਜ ਦੇ ਵਿੱਚ। ਇਸ ਲਈ ਅਸੀਂ ਪੇਪਰ ਲੈਣ ਆਏ ਸੀ। ਸਾਡਾ ਟਾਈਮ ਰੱਖਿਆ ਗਿਆ ਸੀ 9:30 ਵਜੇ ਸਟਾਰਟ ਸੀ, ਬਟ 9:30 ਵਜੇ ਸਟਾਰਟ ਦੀ ਬਜਾਏ ਉੱਥੇ ਟਾਈਮ ਆ ਰਿਹਾ ਸੀ 1.5 ਘੰਟੇ ਬਾਅਦ ਸ਼ੁਰੂ ਹੋਏਗਾ, 10:30 ਵਜੇ। ਮੈਂ ਟੀਚਰ ਨੂੰ ਪੁੱਛਿਆ ਵੀ ਕੀ ਗੱਲ ਹੈ। ਬਾਬਾ ਫਰੀਦ ਯੂਨੀਵਰਸਿਟੀ ਹਾਏ ਹਾਏ! ਆ ਜਾਓ, ਆ ਜਾਓ, ਸਾਰੇ ਆਓ।
ਜਦੋਂ ਜਲੰਧਰ ਇਹਨਾਂ ਸਿਲੈਕਟ ਕੀਤਾ, ਫਿਰ ਇੱਥੇ ਲਿਆਉਣ, ਬਠਿੰਡੇ ਲਿਆਉਣ ਦੀ ਕੀ ਲੋੜ?
ਪਹਿਲਾਂ ਇਹਨਾਂ ਨੇ ਜਲੰਧਰ ਚ ਸੈਂਟਰ ਬਣਾਇਆ।
ਜਦੋਂ ਪਤਾ ਯੂਨੀਵਰਸਿਟੀ ਵੱਡੀ ਹੈਗੀ ਆ ਉੱਥੇ।
ਜਲੰਧਰ ਸੈਂਟਰ ਸ਼ਾਮ ਨੂੰ ਬਠਿੰਡਾ ਵਿੱਚ ਸੈਂਟਰ ਬਣਾਤਾ। ਜੇ ਇਹਨਾਂ ਨੂੰ ਪੇਪਰ ਕੰਪਿਊਟਰ ਬੇਸ ਨਹੀਂ ਲੈਣਾ ਹੁੰਦਾ ਸੀ ਤਾਂ ਕਿਉਂ ਲਿਆ? ਕਿਉਂ ਸਾਡਾ ਕਿਰਾਇਆ ਖਰਾਬ ਕੀਤਾ? ਅਸੀਂ ਕੋਈ ਬਹੁਤ ਲੱਖਾਂ ਰੁਪਈਆ ਤਨਖਾਹਾਂ ਲੈਂਦੇ ਹਾਂ। ਪਹਿਲਾਂ ਸੈਂਟਰ ਚੇਂਜ ਕੀਤਾ, ਕਿਸੇ ਦਾ ਪੇਪਰ ਚੱਲ ਰਿਹਾ, ਕਿਸੇ ਦਾ ਨਹੀਂ ਚੱਲ ਰਿਹਾ।
ਸਾਡੇ ਪੜ੍ਹ ਕੇ ਆਉਣ ਦਾ ਕੀ ਫਾਇਦਾ ਹੋਇਆ ਜੇ ਪੇਪਰ ਹੀ ਨਹੀਂ ਹੋਇਆ? ਧੱਕੇ ਦੀ ਨਹੀਂ। ਬੰਦ ਕਰੋ, ਬੰਦ ਕਰੋ, ਜਿਹੜਾ ਪੇਪਰ ਹੋ ਰਿਹਾ ਉਹ ਬੰਦ ਹੋਵੇ।